ਜਿਹੜੇ ਪਰਿਵਾਰ ਆਰਥਿਕ ਹਾਲਾਤਾਂ ਕਾਰਨ ਤਾਂ ਬੇਵਸ ਹੈ ਹੀ ਨੇ, ਪਰ ਉੱਤੋਂ ਉਹਨਾਂ ਨੂੰ ਕਿਸੇ ਗੰਭੀਰ ਬਿਮਾਰੀ ਨੇ ਘੇਰਿਆ ਹੋਇਆ ਹੈ, ਤਾਂ khalsaaid ਸੰਸਥਾ ਰਾਹੀਂ ਰੱਬ ਰੂਪੀ ਸੰਗਤ ਇਹਨਾਂ ਪਰਿਵਾਰਾਂ ਦੇ ਲਈ ਮਸੀਹਾ ਬਣ ਕੇ ਆਉਂਦੀ ਹੈ। ਅੱਜ khalsaaid ਵਲੰਟੀਅਰ ਪਹੁੰਚਿਆ ਘਨੌਰ ਦੇ ਨਜ਼ਦੀਕ ਪੈਂਦੇ ਇੱਕ ਪਿੰਡ ਵਿੱਚ। ਇਸ ਘਰ ਵਿੱਚ ਇੱਕ ਨਿੱਕੇ ਬੱਚੇ ਸਣੇ ਕੁੱਲ 5 ਜੀ ਰਹਿੰਦੇ ਨੇ। ਪਿਓ ਪੁੱਤ ਦੋਵੇਂ ਹੀ ਲੇਬਰ ਕਰਦੇ ਨੇ ਤੇ ਸੱਸ ਘਰ ਦਾ ਖਰਚਾ ਚਲਾਉਣ ਲਈ ਪਿੰਡ ਵਿੱਚ ਕੰਮ ਕਰ ਲੈਂਦੀ ਹੈ। ਘਰ ਦੀ ਨੂੰਹ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਹੈ। ਡਾਕਟਰਾਂ ਨੇ 2.5 ਲੱਖ ਰੁਪਏ ਦੇ ਕਰੀਬ ਇਲਾਜ ਦਾ ਖਰਚਾ ਦੱਸਿਆ। ਜੇਕਰ ਇਹ ਇਲਾਜ ਨਹੀਂ ਹੋ ਸਕਿਆ ਤਾਂ ਭੈਣ ਦੀ ਇਹ ਬਿਮਾਰੀ ਹੋਰ ਵੀ ਗੰਭੀਰ ਹੋ ਸਕਦੀ ਹੈ। 20-22 ਹਜ਼ਾਰ ਮਹੀਨਾ ਕਮਾਉਣ ਵਾਲੇ ਇਸ ਪਰਿਵਾਰ ਕੋਲ ਇੰਨਾ ਮਹਿੰਗਾ ਇਲਾਜ ਕਰਾਉਣ ਦੀ ਹਿੰਮਤ ਨਹੀਂ ਹੈ। khalsaaid ਵਲੰਟੀਅਰ ਨੇ ਇਸ ਘਰ ਵਿੱਚ ਵਿਜ਼ਿਟ ਕੀਤਾ ਅਤੇ ਜਾਇਜ਼ਾ ਲਿਆ। ਰਿਪੋਰਟ ਤਿਆਰ ਕਰਕੇ khalsaaid India charitable trust ਕੋਲ ਅਰਜ਼ੀ ਭੇਜੀ ਗਈ। ਕੇਸ ਨੂੰ ਮਨਜ਼ੂਰੀ ਮਿਲਦੀ ਹੈ ਤੇ ਫਿਰ ਲੋੜਵੰਦ ਪਰਿਵਾਰ ਦੀ ਮਦਦ ਲਈ ਅਗਲਾ ਪ੍ਰੋਸੈਸ ਸ਼ੁਰੂ ਕੀਤਾ ਜਾਂਦਾ ਹੈ। khalsaaid ਇਹ ਸੇਵਾਵਾਂ ਸੰਗਤ ਦੇ ਦਿੱਤੇ ਦਸਵੰਧ ਨਾਲ ਹੀ ਕਰ ਪਾਉਂਦਾ ਹੈ। ਇਸੇ ਲਈ ਸੰਗਤ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋੜਵੰਦ ਪਰਿਵਾਰਾਂ ਲਈ ਆਸਰਾ ਬਣਨ ਲਈ khalsaaid ਨੂੰ ਵੀਡੀਓ ਵਿੱਚ ਦਿੱਤੇ ਗਏ QR code ਨੂੰ ਸਕੈਨ ਕਰਕੇ ਜਾਂ ਲਿੰਕ ਉੱਤੇ ਕਲਿੱਕ ਕਰਕੇ ਆਪਣਾ ਦਸਵੰਧ ਰਾਹੀਂ ਹਿੱਸਾ ਜ਼ਰੂਰ ਪਾਓ ਜੀ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡਾ ਫੇਸਬੁੱਕ ਪੇਜ ਅਤੇ ਇੰਸਟਾਗ੍ਰਾਮ ਅਕਾਊਂਟ ਜ਼ਰੂਰ ਫੋਲੋ ਕਰੋ।